1000 ਸਾਡੇ ਬਹਾਦਰ ਸਿੰਘ ਜੀ ਗਹੀਰ, ਭਗਤ ਸਿੰਘ ਜੀ ਗਹੀਰ, ਉਹਨਾਂ ਦੇ ਪਰਿਵਾਰ ਵੱਲੋਂ ਮਾਨ ਸਨਮਾਨ ਹੋਣਗੇ 1000। ਆਓ ਸਾਹਮਣੇ ਕਹਿੰਦੇ ਵੇਖਾਂਗੇ ਏਕਮ ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੈਣ ਦੇ ਜਿਹੜੇ ਵਾਅਦੇ ਕਰਦਾ ਹੈ। ਮੇਰੇ ਇੱਕ ਬੇਨਤੀ ਹੈ ਜੀ, ਫੇਰ ਤੇ 11,000 ਲਾਇਆ ਹੈ। ਲੈ ਵੀ ਏਕਮ ਇੱਕ ਲੱਗ ਗਿਆ, ਦੋ ਰਹਿ ਗਏ, ਪਰ ਇਧਰਲੇ ਪਾਸੇ ਉਸਤਾਦ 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 ਇਹ ਬੱਲੇ
ਏ ਬੱਲੇ ਬੱਲੇ।
ਸੈਨਰ ਨਕੋਦਰ ਵੱਡੀ ਟੀਮ ਖੇਡਦੀ ਮੇਰੇ ਮਿੱਤਰੋ। ਬਾਬਾ ਲੰਬੜ ਬੈਠਾ ਕੈਨੇਡਾ ਦੇ ਵਿੱਚ, ਦਮਨ ਸਿੱਧੂ ਹੁਣਾਂ ਨਾਲ ਪਿਆਰ ਹੈ। ਲਵ ਚੱਠੇ ਹੁਣੀ USA ਬੈਠੇ ਮੇਰੇ ਮਿੱਤਰੋ, ਐਨ ਕਹਿੰਦੇ ਚਰਚਾ 11,000 ਦੂਜਾ ਜਫਾ 11,000 11,000 11,000, ਆਓ 11,000 ਦਾ ਦੂਜਾ ਜਫਾ ਲੱਗ ਗਿਆ।
ਸੁਖਦੀਪ ਸਿੰਘ ਜੀ ਬੜੈਚ USA ਤੇ ਗੁਰਦੀਪ ਸਿੰਘ ਜੀ ਬੜੈਚ ਵੱਡੀ ਸਪੋਰਟ ਹੈ NRI Nakodar ਦੀ ਟੀਮ ਨੂੰ। ਪਰ ਵੇਖਦੇ ਵੀ ਉਧਰਲੇ ਪਾਸੇ ਇਹ ਹੈ ਬੱਬਾ ਮੇਰੇ ਵੀਰੋ, ਇਹ ਹੈ ਬੱਬਾ ਆਸਟ੍ਰੇਲੀਆ, ਹਰਮਨ ਆਸਟ੍ਰੇਲੀਆ ਤੇ ਰਾਜ ਕੁਮਾਰ ਜੀ USA Ghazipur ਤੇ ਕੇਸ਼ੀ ਗਾਜੀਪੁਰ
ਇੱਕੋ ਮਿੰਟ ਲੈਣਾ ਤੁਹਾਡਾ। ਸੁਰਿੰਦਰ ਸਿੰਘ ਜੀ ਸ਼ਿੰਦੀ ਸਾਡਾ ਵੀਰ, ਉਹ ਪਲੀਜ਼ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਲੈਣਾ ਕਿ ਜੋ ਫਿਲੌਰ ਤੋਂ ਪੁੱਜੇ ਨੇ। ਔਰ ਨਾਲ ਬੀਐਲਪੀ।
ਏ ਆ ਬੱਲੇ ਬੱਲੇ ਹੋ ਗਈ ਹੰਦਿਆਂ ਦੇ ਲਾਗੇ। ਇਹ ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਦਾ। ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
11,000 ਦਾ ਜੱਫਾ ਲੱਗੂ ਇਧਰਲੇ ਪਾਸੇ। ਓ ਸੁੰਦੜਾ ਵਾਲਿਓ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਏ।